ਹਾਲੇਲੂਇਆ ਦੇ ਨਾਅਰੇ ਲਾਵਾਂਗੇ, ਹਾਲੇਲੂਇਆ ਦੇ ਨਾਅਰੇ ਲਾਵਾਂਗੇ, ਜ਼ਿੰਦਾ ਖੁਦਾ ਦੀ ਸਨਾ ਗਾਵਾਂਗੇ, ਸ਼ਾਫੀ ਖੁਦਾ ਦੀ ਸਨਾ ਗਾਵਾਂਗੇ, ਹਾਲੇਲੂਇਆ ਦੇ ਨਾਅਰੇ ਲਾਵਾਂਗੇ। ਹਾਲੇਲੂਇਆ। ਸਭ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਆਪਣੇ ਬਚਨ ਦੁਆਰਾ। ਹਾਲੇਲੂਇਆ। ਤੁਹਾਨੂੰ ਅੱਜ ਵੈਡਨਸਡੇ ਮੀਟਿੰਗ ਦਾ ਵਰਡ ਆਫ ਗੋਡ ਤੁਹਾਨੂੰ ਮੈਂ ਸ਼ੇਅਰ ਕਰਾਂਗਾ ਤੇ ਖੁਦਾਵੰਦ ਤੁਹਾਡਾ ਵਚਨ, ਖੁਦਾਵੰਦ ਦਾ ਵਚਨ ਤੁਹਾਡੀ ਜ਼ਿੰਦਗੀ 'ਚ ਵੱਡੇ ਕੰਮ ਕਰੇ। ਹਾਲੇਲੂਇਆ। ਤੁਹਾਨੂੰ ਪਰਮੇਸ਼ਰ ਪਵਿੱਤਰ ਵਚਨ ਮੈਂ ਸਾਂਝਾ ਕਰਦਾ ਹਾਂ ਜੋ ਅੱਜ ਦਾ ਵਰਡ ਆਫ ਗੋਡ ਖੁਦਾਵੰਦ ਨੇ ਮੈਨੂੰ ਦਿੱਤਾ ਹੈ, ਤੇ ਮੈਂ ਵਚਨ ਤੁਹਾਡੇ ਨਾਲ ਸਾਂਝਾ ਕਰਾਂਗਾ। ਹਾਲੇਲੂਇਆ। ਪਹਿਲਾ ਸੈਮੂਅਲ ਪੰਦਰਵਾਂ ਅਧਿਆਇ, ਉਹਦੀ ਆਇਤ ਨੰਬਰ ਅਸੀਂ ਕੱਢਾਂਗੇ। ਫਸਟ ਉਹਦੀ ਆਇਤ ਨੰਬਰ ਹੈ ਬਾਈ। ਹਾਲੇਲੂਇਆ। ਪੰਦਰਾਂ ਚੈਪਟਰ, ਆਇਤ ਨੰਬਰ ਬਾਈ। ਪਰ ਸੈਮੂਅਲ ਨੇ ਆਖਿਆ, ਭਲਾ ਇਹ ਦੱਸ ਕਿ ਯਹੋਵਾਹ ਹੋਮ ਦੀਆਂ ਭੇਟਾਂ ਦੀਆਂ ਬਲੀਆਂ ਨਾਲ ਪ੍ਰਸੰਨ ਹੁੰਦਾ ਹੈ ਜਾਂ ਇਸ ਗੱਲ ਨਾਲ ਕਿ ਉਸ ਦਾ ਹੁਕਮ ਮੰਨਿਆ ਉਸ ਦਾ ਹੁਕਮ ਮੰਨਿਆ ਜਾਵੇ? ਤੇ ਵੇਖ, ਮੰਨਣਾ ਭੇਟ ਚੜਾਉਣ ਨਾਲੋਂ ਤੇ ਸਰੋਤਾ ਬਣਨਾ ਭੇਡੇ ਦੀ ਚਰਬੀ ਚੜਾਉਣ ਨਾਲੋਂ ਕਿਤੇ ਵੱਧ ਚੰਗਾ ਹੈ। ਹਾਲੇਲੂਇਆ, ਆਮੀਨ। ਜਿਹਦੇ ਨਾਲ ਤੁਹਾਨੂੰ ਵਰਸ ਆਫ ਡੇ ਤੁਹਾਨੂੰ ਮੈਂ ਸ਼ੇਅਰ ਕਰਾਂਗਾ ਜੋ ਵਰਸ ਆਫ ਡੇ ਹਨ। ਹਾਲੇਲੂਇਆ। ਸਿਪਾਹੀ ਲੁੱਟ ਦੇ, ਇਹ ਤੋਂ ਉੱਪਰਲੀ ਆਇਤ ਜੋ ਹੈ ਇੱਕੀਵੀਂ, ਬਾਈਵੀਂ, ਤੇਈਵੀਂ ਇਸ ਵਰਸ ਆਫ ਡੇ ਹੈ। ਸਿਪਾਹੀ ਲੁੱਟ ਦੇ ਵਿੱਚ ਵਿੱਚੋਂ ਭੇਡਾਂ ਦੇ ਚੰਗੀਆਂ ਪਸ਼ੂ ਦੀਆਂ ਚੰਗੀਆਂ ਚੰਗੇ ਪਸ਼ੂ ਜੋ ਚੰਗੀਆਂ ਚੀਜ਼ਾਂ ਸਨ ਉਹਨਾਂ ਨੂੰ ਲਿਆਏ ਹਨ ਅਤੇ ਹੋ ਯਹੋਵਾ ਦੀ ਯਹੋਵਾ ਤੇਰੇ ਪਰਮੇਸ਼ਰ ਨੂੰ ਗਿਲਗਾਲ ਵਿੱਚ ਚੜਾਉਣ ਲਈ ਲਿਆਏ ਹਨ। ਹੁਕਮ ਨਾ ਮੰਨਣਾ ਮਾਦਰੀ ਦੇ ਪਾਪ ਜਿੰਨਾ ਹੀ ਬੁਰਾ ਹੈ। ਢੀਠ ਹੋਣਾ ਅਤੇ ਮਨਮਰਜ਼ੀ ਕਰਨਾ ਬੁੱਤ ਦੀ ਉਪਾਸਨਾ ਕਰਨ ਜਿੰਨਾ ਹੀ ਬੁਰਾ ਹੈ। ਤੇ ਯਹੋਵਾ ਦੇ ਹੁਕਮ ਨੂੰ ਆਪਣੇ ਮਨ ਤੋਂ ਇਨਕਾਰ ਕੀਤਾ ਅਤੇ ਇਸ ਦੇ ਲਈ ਯਹੋਵਾ ਤੈਨੂੰ ਪਾਤਸ਼ਾਹ ਮੰਨਣ ਤੋਂ ਇਨਕਾਰ ਕੀਤਾ। ਹਾਲੇਲੂਇਆ। ਤੇ ਪਰਮੇਸ਼ਰ ਦੇ ਵਚਨ ਨੂੰ ਸਾਨੂੰ ਮਨ ਨਾਲ ਇਕਰਾਰ ਕਰਨਾ, ਐਕਸੈਪਟ ਕਰਨਾ, ਐਕਸੈਪਟ ਮਨ ਦੇ ਨਾਲ ਐਕਸੈਪਟ ਕਰਨਾ ਪਰਮੇਸ਼ਰ ਦੇ ਵਚਨ ਨੂੰ ਜ਼ਰੂਰ ਚਾਹੀਦਾ ਹੈ। ਹਾਲੇਲੂਇਆ। ਤਾਂ ਕਿ ਖੁਦਾਵੰਦ ਤੁਹਾਡੇ ਵਚਨ ਤਾਂ ਕਿ ਖੁਦਾਵੰਦ ਤੁਹਾਡੀ ਜ਼ਿੰਦਗੀ 'ਚ ਵੱਡੇ ਕੰਮ ਕਰੇ। ਹਾਲੇਲੂਇਆ। ਤੁਹਾਨੂੰ ਵਚਨ ਸ਼ੇਅਰ ਕਰਾਂਗਾ ਯਸਾਯਾਹ ਚੁਰੰਜਾ ਦਾ ਹੈ, ਉਹਦੀ ਆਇਤ ਨੰਬਰ ਪੰਦਰਵੀਂ, ਸੋਲ੍ਹਵੀਂ ਤੇ ਸਤਾਰ੍ਹਵੀਂ ਤੇ ਯੋਗਾ ਇਸ ਵਰਸ ਆਫ ਡੇ। ਹਾਲੇਲੂਇਆ। ਮੇਰੀਆਂ ਫੌਜਾਂ ਵਿੱਚ ਕੋਈ ਵੀ ਤੇਰੇ ਵਿਰੁੱਧ ਤੇਰੇ ਵਿਰੁੱਧ ਵਿੱਚ ਲੜਨ ਨਹੀਂ ਲੜੇਗਾ। ਜੇ ਤੇ ਤੇਰੀ ਤੇ ਜੇ ਕੋਈ ਫੌਜ ਤੇਰੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਉਹ ਉਸ ਨੂੰ ਫੌਜ ਨੂੰ ਹਰਾ ਦੇਵੇਗੀ। ਦੇਖੋ, ਮੈਂ ਲੋਹਾਰ ਨੂੰ ਸਾਜਿਆ, ਉਹ ਅੱਗ ਨੂੰ ਅੱਗ ਉੱਤੇ ਧੌਖਣੀ ਚਲਾਉਣ, ਇਸਨੂੰ ਹੋਰ ਤੇਜ਼ ਕਰਨ ਲਈ ਹਥਿਆਰ ਨੂੰ ਇਸ ਦੇ ਕੰਮ ਲਈ ਉਚਿਤ ਬਣਾਉਣ ਬਣਾਉਂਦਾ ਹੈ। ਇਸ ਲਈ ਇਸੇ ਤਰ੍ਹਾਂ ਹੀ ਮੈਂ ਤਬਾਹੀ ਨੂੰ ਸਾਜਿਆ ਸੀ ਜਿਹੜੀ ਚੀਜ਼ਾਂ ਨੂੰ ਤਬਾਹ ਕਰਦੀ ਹੈ। ਲੋਕ ਤੇਰੇ ਵਿਰੁੱਧ ਲੜਨ ਲਈ ਹਥਿਆਰ ਬਣਾਉਣਗੇ, ਉਹ ਪਰ ਉਹ ਹਥਿਆਰ ਤੈਨੂੰ ਹਰਾ ਨਹੀਂ ਹਰਾਉਣਗੇ। ਕੁਝ ਲੋਕ ਤੇਰੇ ਵਿਰੁੱਧ ਬੋਲਣਗੇ, ਪਰ ਹਰ ਉਹ ਬੰਦਾ ਜਿਹੜਾ ਤੇਰੇ ਵਿਰੁੱਧ ਬੋਲੇਗਾ, ਗਲਤ ਸਿੱਧ ਹੋਵੇਗਾ। ਯਹੋਵਾਹ ਆਖਦਾ ਹੈ, ਯਹੋਵਾਹ ਦੇ ਸੇਵਕਾਂ ਨੂੰ ਕੀ ਮਿਲਦਾ ਹੈ? ਉਹਨਾਂ ਨੂੰ ਉਹ ਦੋਸ਼ ਮੁਕਤੀ ਮਿਲਦੀ ਹੈ ਜਿਹੜੀ ਮੇਰੇ ਪਾਸੇ ਆਉਂਦੀ। ਹਾਲੇਲੂਇਆ। ਪਰਮੇਸ਼ਰ ਆਖਦਾ ਕਿ ਉਹਨਾਂ ਨੂੰ ਕੀ ਮਿਲਦਾ ਹੈ? ਖੁਦਾਵੰਦ ਆਖਦਾ ਹੈ ਕਿ ਉਹਨਾਂ ਨੂੰ, ਯਹੋਵਾਹ ਆਖਦਾ ਹੈ ਕਿ ਉਹਨਾਂ ਨੂੰ ਦੋਸ਼ ਮੁਕਤੀ ਮਿਲਦੀ ਹੈ। ਯਹੋਵਾਹ ਆਖਦਾ ਕਿ ਉਹਨਾਂ ਨੂੰ ਕੀ ਮਿਲਦਾ ਹੈ? ਯਹੋਵਾਹ ਆਖਦਾ ਹੈ ਕਿ ਉਹਨਾਂ ਨੂੰ ਦੋਸ਼ ਮੁਕਤੀ ਮਿਲਦੀ ਜਿਹੜੀ ਮੇਰੇ ਪਾਸੇ ਆਉਂਦੀ ਆਉਂਦੀ ਹੈ। Hallelujah. Praise the Lord. Hallelujah. God bless you all. ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਸੱਜਣ ਦੁਆਰਾ ਬਰਕਤ ਦੇਵੇ ਤੇ ਆਸ਼ੀਸ਼ਿਤ ਕਰੇ। ਤੁਹਾਨੂੰ ਹਰ ਸਮਾਂ ਹਰ ਸਮਾਂ ਸਮਾਂ ਪਰਮੇਸ਼ਰ ਸੰਭਾਲ ਕੇ ਰੱਖੇ। ਤੁਹਾਨੂੰ ਬਰਕਤ ਦੁਆਰਾ ਖੁਦਾਵੰਦ ਬਲੈਸ ਕਰੇ। Hallelujah. Amen. Thank you, Lord Jesus Christ. Hallelujah. Amen. God bless you. ਸਭ ਜੈ ਮਸੀਹ। ਤੇ ਇਸ ਦੇ ਨਾਲ ਹੀ ਤੁਸੀਂ ਨਿੱਤ ਦੇ ਵਚਨ ਪੜ੍ਹਦੇ ਸਕਦੇ ਹੋ ਦਸਵਾਂ ਅਧਿਆਇ। ਹਾਲੇਲੂਇਆ। ਗॉड ਬਲੈਸ you. ਸਭ ਜੈ ਮਸੀਹ।